ਇੱਕ ਉਹ ਆਸ ਹੈ ਜਿਹੜੀ ਲੈ ਕੇ ਅਸੀਂ ਹਰ ਰੋਜ਼ ਗੁਰੂ ਘਰੇ ਜਾਂਦੇ ਹਾਂ ਜਾਂ ਗੁਰੂ ਘਰੇ ਆ ਰਹੇ ਹਾਂ। ਉਹ ਕਿਹੜੀ ਹੈ? ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇਹ ਪਿਆਰੇ ਭਗਵਾਨ ਪ੍ਰਮਾਤਮਾ, ਜਦੋਂ ਮੈਂ ਤੈਨੂੰ ਇੱਕ ਘੜੀ ਭਰ ਵੀ ਨਹੀਂ ਮਿਲਦਾ ਤਾਂ ਮੇਰੇ ਭਾ ਦਾ ਕਲਯੁਗ ਹੋ ਗਿਆ। ਇੱਕ ਘੜੀ, ਇੱਕ ਨਿਮਖ, ਆਖਾਂ ਜੀਵਾਂ ਵਿਸਰੇ ਮਰ ਜਾਉ। ਜਿੰਨਾ ਚਿਰ ਆਖਦਾ ਓਨਾ ਚਿਰ ਜਿਉਂਦਾ, ਜਦੋਂ ਵਿਸਰ ਗਿਆ ਮੈਂ ਮਰ ਗਿਆ। ਆਤਮਿਕ ਤੌਰ ਤੇ, ਸਰੀਰ ਕਰਕੇ ਨਹੀਂ, ਸਰੀਰ ਕਰਕੇ ਤੇ ਇੱਕ ਵਾਰ ਹੀ ਮਰਦਾ ਮਨੁੱਖ, ਪਰ ਆਤਮਿਕ ਤੌਰ ਤੇ ਰੋਜ਼-ਰੋਜ਼ ਮਰਦਾ, ਹਰ ਰੋਜ਼ ਮਰ ਰਿਹਾ। ਸਰੀਰ ਇੱਕ ਵਾਰ ਮਰਦਾ ਏ, ਸ਼ਮੀਰ ਪਤਾ ਨਹੀਂ ਕਿੰਨੀ ਵਾਰ ਇਸ ਜੀਵਨ ਦੇ ਵਿੱਚ ਮਰ ਜਾਂਦੀ ਹੈ ਤੇ ਇਸੇ ਨੂੰ ਹੀ ਜਨਮ ਮਰਨ ਕਿਹਾ। ਪਰ ਧਨ ਪਰ ਪਰ ਤਨ ਪਰ ਪਰ ਧਨ ਪਰ ਤਨ ਪਰਤੀ ਨਿੰਦਾ, ਪਰ ਅਪਵਾਦ ਨ ਛੁੱਟੇ, ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੁੱਟੇ। ਕਬੀਰ ਸਾਹਿਬ ਜੀ ਕਹਿੰਦੇ ਪਰ ਧਨ, ਪਰਾਇਆ ਧਨ ਚੋਰੀ ਕਰਨ ਵਾਸਤੇ, ਚੁਰਾਉਣ ਵਾਸਤੇ, ਖੋਹਣ ਵਾਸਤੇ, ਪਰ ਧਨ ਵਾਸ਼ਨਾ ਭੋਗਣ ਵਾਸਤੇ, ਪਰਤੀ ਨਿੰਦਾ, ਪਰਾਇਆਂ ਦੀ ਨਿੰਦਿਆ, ਚੰਗਿਆਂ ਨੂੰ ਭੰਡੀ ਜਾਣਾ, ਇਹ ਮਾੜੇ, ਇਹ ਵੀ ਮਾੜੇ, ਆ ਵੀ ਮਾੜੇ, ਬਸ ਮੈਂ ਹੀ ਚੰਗਾ। ਪਰਤੀ ਨਿੰਦਾ, ਚੰਗੇ ਨੂੰ ਮਾੜਾ ਕਹਿਣਾ ਨਿੰਦਿਆ, ਇਹ ਮਾੜੇ ਨੂੰ ਮਾੜਾ ਕਹਿਣਾ ਨਿੰਦਿਆ ਨਹੀਂ ਗੀ। ਸ਼ਰਾਬੀ ਨੂੰ ਸ਼ਰਾਬੀ ਕਹੋ ਕੋਈ ਗੱਲ ਨਹੀਂ, ਜਿਹੜਾ ਸ਼ਰਾਬ ਦੇ ਲਾਗੇ ਨਹੀਂ ਗਿਆ ਉਹਨੂੰ ਕਹਿਣਾ ਇਹ ਬੜਾ ਨਸ਼ਾ ਕਰਦਾ ਜੀ, ਉਹਦੀ ਨਿੰਦਿਆ ਹੈ। ਝੂਠੇ ਨੂੰ ਝੂਠਾ ਕਹੋ ਕੋਈ ਨਿੰਦਿਆ ਨਹੀਂ, ਸੱਚੇ ਨੂੰ ਝੂਠਾ ਕਹਿਣਾ ਇਹ ਸੱਚ ਦੀ ਨਿੰਦਿਆ ਹੈ। ਪਰਤੀ ਨਿੰਦਾ, ਪਰਾਇਆਂ ਦੀ ਨਿੰਦਿਆ ਕਰਨੀ, ਚੰਗਿਆਂ ਨੂੰ ਵੀ ਭੰਡਣਾ, ਮਾੜਾ ਕਹਿਣਾ। ਪਰ ਧਨ ਪਰ ਤਨ ਪਰਤੀ ਨਿੰਦਾ, ਪਰ ਅਪਵਾਦ, ਪਰਾਏ ਅਪਵਾਦ ਦੇ ਵਿੱਚ, ਕਿਸੇ ਦੇ ਝਗੜੇ ਵਿੱਚ ਆਪ ਜਾ ਕੇ ਪੈ ਜਾਣਾ, ਜਿੱਦਾਂ ਵੋਟਾਂ ਦੇ ਦਿਨਾਂ 'ਚ ਹੁੰਦਾ, ਵੋਟਾਂ ਕਿਸੇ ਨੇ ਲੈਣੀਆਂ, ਐਮ ਐਲ ਏ ਐਮ ਪੀ ਕਿਸੇ ਨੇ ਬਣ ਜਾਣਾ, ਲੜਾਈ ਝਗੜੇ ਸਾਡੇ ਘਰਾਂ 'ਚ ਪੈ ਜਾਂਦੇ ਨੇ। ਉਹ ਉਹ ਪੰਜਾਂ ਸਾਲਾਂ 'ਚ ਸਾਰਿਆਂ ਨੂੰ ਵਧਾਈਆਂ ਦੇਈ ਜਾਂਦੇ ਨੇ, ਸਾਡੇ ਵਾਲੇ ਸਾਰੀ ਉਮਰ ਵਾਸਤੇ ਟੁੱਟ ਜਾਂਦੇ ਨੇ। ਇਹਨੂੰ ਕਹਿੰਦੇ ਪਰ ਅਪਵਾਦ। ਪਰਾਏ ਅਪਵਾਦ ਦੇ ਵਿੱਚ, ਬੇਗਾਨੀ ਲੜਾਈ ਦੇ ਵਿੱਚ ਸ਼ਰੀਕ ਹੋ ਜਾਣਾ ਤੇ ਆਪਣੇ ਸਿਰ ਉਹ ਲੜਾਈ ਪਵਾ ਲੈਣੀ, ਇਹ ਵੀ ਇੱਕ ਜਨਮ ਮਰਨ ਦਾ ਤਰੀਕਾ, ਇੱਧਰ ਮੇਰਾ ਤੇ ਉੱਧਰ ਜਾ ਕੇ ਉਹਦਾ। ਪਰ ਅਪਵਾਦ ਨਾ ਛੁੱਟੇ, ਆਵਾ ਗਵਨ ਹੋਤ ਹੈ ਫੁਨ ਫੁਨ। ਕਹਿੰਦੇ ਇਹੋ ਹੀ ਜਨਮ ਮਰਨ ਹੈ, ਜੰਮ ਪਿਆ ਮਰ ਗਿਆ, ਜੰਮ ਪਿਆ ਮਰ ਗਿਆ। ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੁੱਟੇ। ਕਹਿੰਦੇ ਆਹ ਪ੍ਰਸੰਗ ਨਹੀਂ ਟੁੱਟਦਾ, ਇਹ ਤੁਰਿਆ ਹੀ ਆਉਂਦਾ, ਇਹ ਵਾਰ-ਵਾਰ ਚੱਲਦਾ ਹੀ ਰਹਿੰਦਾ।
ਇਹਨੂੰ ਮੁਕਾਉਣ ਵਾਸਤੇ ਹੀ ਬਾਣੀ ਪੜ੍ਹਨੀ ਸੀ, ਇਹਨੂੰ ਮੁਕਾਉਣ ਵਾਸਤੇ ਹੀ ਸਤਸੰਗਤ ਕਰਨੀ ਸੀ। ਪਰ ਜੇ ਨਹੀਂ ਮੁੱਕਿਆ ਫਿਰ ਹਜੇ ਸਤਸੰਗਤ ਦੀ ਘੜੀ ਨਸੀਬ ਹੀ ਨਹੀਂ ਹੋਈ। ਤੇ ਸਾਹਿਬ ਕਹਿੰਦੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਮਾਲਕ ਜੇ ਇੱਕ ਘੜੀ ਤੁਸੀਂ ਮੈਨੂੰ ਹੋਰ ਨਾ ਮਿਲਦੇ ਤੇ ਮੇਰੇ ਭਾ ਦਾ ਤੇ ਕਲਯੁਗ ਸੀ। ਕਲਯੁਗ ਕਲੇ, ਜਿੱਥੇ ਨਫ਼ਰਤ ਈਰਖਾ ਹੀ ਹੈ। ਜਿਵੇਂ ਕਹਿੰਦੇ ਨਾ, ਚਾਰ ਜਾਣਿਆਂ ਨੇ ਚੋਰੀ ਕੀਤੀ, ਚਾਰ ਦੋਸਤ ਸੀ, ਉਹਨਾਂ ਚੋਰੀ ਕੀਤੀ। ਚੋਰੀ ਕਰਕੇ ਉਹਦਾ ਸਮਾਨ ਉਹ ਜਿਹੜਾ ਚੋਰੀ ਕਰਕੇ ਲੈ ਕੇ ਗਏ ਨੇ, ਤੇ ਵੰਡਣ ਤੋਂ ਪਹਿਲਾਂ ਸੋਚਦੇ ਆ ਕਿ ਕੁਝ ਖਾਣ ਪੀਣ ਵਾਸਤੇ ਚੀਜ਼ ਲੈ ਆਈਏ। ਦੋ ਜਾਣੇ ਲੈਣ ਚਲ ਗਏ, ਦੋ ਉੱਥੇ ਬੈਠ ਗਏ। ਹੁਣ ਉਹਨਾਂ ਦੇ ਮਨ ਵਿੱਚ ਕਲਯੁਗੀ ਸੁਭਾਅ ਬਣ ਗਿਆ, ਕਲੇ ਆ ਗਈ। ਪਹਿਲਾਂ ਦੋਸਤ ਸੀ, ਹੁਣ ਆ ਲੱਗਾ ਹੋਇਆ ਢੇਰ ਵੇਖ ਕੇ ਨੋਟਾਂ ਦਾ, ਹੁਣ ਕਲੇ ਆ ਗਈ। ਉਹ ਕੀ ਸੋਚਦੇ ਆ? ਕਹਿੰਦੇ ਜਿਹੜੇ ਦੋ ਗਏ ਆ ਖਾਣ ਪੀਣ ਦਾ ਸਮਾਨ ਲੈਣ, ਆਪਾਂ ਕਿਰਪਾਨਾਂ ਤਿੱਖੀਆਂ ਕਰੀਏ, ਜਦੋਂ ਆਏ ਚਟਕਾ ਦਾਂਗੇ ਤੇ ਆਹ ਪੈਸਾ ਸਾਰਾ ਆਪਾਂ ਨੂੰ ਮਿਲ ਜਾਏਗਾ। ਚਾਰ ਹਿੱਸੇ ਕਾਹਨੂੰ ਕਰਨੇ, ਦੋ ਹਿੱਸਿਆਂ 'ਚ ਸਰ ਜਾਣਾ। ਹੁਣ ਉਹਨਾਂ ਦੇ ਅੰਦਰ ਕਲਯੁਗ ਪ੍ਰਭਾਵ ਕਰ ਗਿਆ, ਕਲੇ ਜਿਹੜੇ ਗਏ ਨੇ ਉਹਨਾਂ ਦੇ ਅੰਦਰ ਵੀ ਆ ਗਿਆ। ਉਹ ਕਹਿੰਦੇ ਨੇ ਚਾਰ ਹਿੱਸੇ ਕਿਉਂ ਕਰਨੇ, ਲੱਡੂ ਖਰੀਦਦੇ ਆ, ਇਹ 'ਚ ਜ਼ਹਿਰ ਪਾਉਂਦੇ ਆ ਤੇ ਉਹਨਾਂ ਨੂੰ ਜਾ ਕੇ ਖਵਾ ਦਾਂਗੇ, ਜਦੋਂ ਉਹਨਾਂ ਖਾ ਲਿਆ ਆਪਾਂ ਸਮਾਨ ਵੰਡ ਲਾਂਗੇ। ਲੋੜ ਹੀ ਨਹੀਂ ਚਾਰ ਹਿੱਸੇ ਕਰਨ ਦੀ, ਦੋਵਾਂ 'ਚ ਸਰ ਜਾਣਾ। ਹੁਣ ਇੱਧਰ ਵਾਲਿਆਂ 'ਚ ਵੀ ਕਲਯੁੱਗ ਆ ਗਿਆ ਤੇ ਉੱਧਰ ਵਾਲਿਆਂ 'ਚ ਵੀ ਕਲਯੁੱਗ ਆ ਗਿਆ, ਤੇ ਹੁਣ ਕਲਯੁੱਗ ਨੇ ਨੁਕਸਾਨ ਕਿੰਨਾ ਕਰਨਾ। ਜਦੋਂ ਉਹ ਲੱਡੂ ਲੈ ਕੇ ਆਏ ਨੇ ਤੇ ਉਹਨਾਂ ਨੂੰ ਬਗੈਰ ਕੁਝ ਪੁੱਛੇ ਜਿਹੜੇ ਇੱਧਰ ਕਿਰਪਾਨਾਂ ਤਿੱਖੀਆਂ ਕਰਕੇ ਬੈਠੇ ਸੀ, ਇਹਨਾਂ ਨੇ ਉਹ ਮਾਰੀਆਂ ਤੇ ਉਹਨਾਂ ਨੂੰ ਕੱਟ ਕੇ ਸੁੱਟਤਾ, ਉਹਨਾਂ ਨੂੰ ਮਾਰ ਦਿੱਤਾ। ਜਦੋਂ ਮਾਰੇ ਗਏ ਤੇ ਫਿਰ ਕਹਿੰਦੇ ਨੇ ਚੱਲ ਸਮਾਨ ਬਾਅਦ ਚ ਵੰਡ ਲੈਂਦੇ ਆ, ਪਹਿਲਾਂ ਲੱਡੂ ਖਾ ਲਈਏ। ਉਹਨਾਂ ਲੱਡੂ ਖਾਧੇ, ਲੱਡੂਆਂ 'ਚ ਪਹਿਲਾਂ ਜ਼ਹਿਰ ਪਾਇਆ ਸੀ, ਉਹ ਵੀ ਮਰ ਗਏ। ਹੁਣ ਏਕਤਾ ਦੇ ਨਾਲ ਉਹਨਾਂ ਨੇ ਚੋਰੀ ਕਰਕੇ ਸਮਾਨ ਇਕੱਠਾ ਕਰ ਲਿਆ, ਪਰ ਵੰਡਣ ਜੋਗੀ ਉਹਨਾਂ ਨੂੰ ਹਿੰਮਤ ਨਹੀਂ ਮਿਲੀ। ਕਲਯੁੱਗ ਨੇ ਐਸਾ ਪ੍ਰਭਾਵ ਪਾਇਆ, ਉਹ ਢੇਰ ਉੱਥੇ ਦਾ ਉੱਥੇ ਰਹਿ ਗਿਆ, ਚਾਰੇ ਹੀ ਮਾਰੇ ਗਏ। ਆ ਸੰਸਾਰ 'ਚ ਇਦਾਂ ਹੀ ਹੋ ਰਿਹਾ, ਦੂਜਿਆਂ ਨੂੰ ਮਾਰਦੇ ਮਾਰਦੇ ਖੁਦ ਮਰ ਜਾਂਦੇ ਨੇ ਤੇ ਉਧਰਲੇ ਵੀ ਇਦਾਂ ਹੀ ਮਰ ਰਹੇ ਨੇ। ਕੋਈ ਜੇਲ੍ਹ ਜਾ ਰਿਹਾ, ਭਰਾ ਦੋ ਜਾਣੇ ਬਾਹਰ ਘੁੰਮਣ ਗਏ ਕਿਤੇ ਪੰਜਾਬ ਜਾਂ ਭਾਰਤ 'ਚ ਹੀ, ਬੀਅਰ ਦੀ ਬੋਤਲ ਪਿੱਛੇ ਲੜ ਪਏ, ਇੱਕ ਭਰਾ ਨੇ ਦੂਜੇ ਦੇ ਉਹ ਬੋਤਲ ਕੱਚ ਵਾਲੀ ਮਾਰੀ, ਉਹ ਉੱਥੇ ਮਰ ਗਿਆ, ਦੂਜਾ ਜੇਲ੍ਹ ਚ ਲੱਗਿਆ। ਦੋਵਾਂ 'ਚ ਕੀ ਆ ਗਿਆ? ਕਲਯੁੱਗ ਆ ਗਿਆ। ਘਰ ਬਰਬਾਦ, ਇੱਕ ਸ਼ਮਸ਼ਾਨ ਘਾਟ, ਦੂਜਾ ਜੇਲ੍ਹ 'ਚ, ਤੇ ਮਾਂ ਪਿਓ ਕਿਹਦੇ ਆਸਰੇ? ਬਸ ਇਹੀ ਕੁਝ ਹੋ ਰਿਹਾ ਸੰਸਾਰ 'ਚ, ਇਹਨੂੰ ਕਹਿੰਦੇ ਕਲਯੁੱਗ। ਹੋਰ ਕਲਯੁੱਗ ਨੂੰ ਕੋਈ ਸਿੰਗ ਨਹੀਂ ਲੱਗੇ ਕਿ ਉੱਤੋਂ ਆਂਦਾ ਏ, ਉਹ ਸਾਡੇ ਅੰਦਰੋਂ ਹੀ ਪ੍ਰਗਟ ਹੁੰਦਾ ਏ। ਜਦੋਂ ਸੱਚ ਵਿਸਰ ਜਾਂਦਾ ਏ, ਉਦੋਂ ਸਾਡੇ ਅੰਦਰੋਂ ਉਹ ਪ੍ਰਗਟ ਹੋ ਜਾਂਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁੱਗ ਹੋਤਾ, ਹੁਣ ਕਦ ਮਿਲੀਏ ਪ੍ਰਿਅ ਤੁਧ ਭਗਵੰਤਾ। ਹੇ ਮਾਲਕ ਜੀ, ਤੁਸੀਂ ਇੱਕ ਘੜੀ ਨਹੀਂ ਨਾ ਮਿਲਦੇ, ਉਦੋਂ ਕਲਯੁੱਗ ਆ ਜਾਂਦਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਬਸੇ ਇਕਠਾਏ। ਅੰਦਰ ਇੱਕ ਚੀਜ਼ ਹੀ ਰਹਿੰਦੀ ਹੈ, ਖੁਦ ਜਾਂ ਖੁਦੇ, ਖੁਦ ਜਾਂ ਖੁਦਾ। ਖੁਦ ਦਾ ਅਰਥ ਹੈ ਮੈਂ, ਖੁਦਾ ਦਾ ਅਰਥ ਹੈ ਅਕਾਲ ਪੁਰਖ। ਹੰਕਾਰ ਜਾਂ ਨਿਰੰਕਾਰ, ਜਾਂ ਸਾਡੇ ਅੰਦਰ ਹੰਕਾਰ ਰਹੇਗਾ ਜਾਂ ਨਿਰੰਕਾਰ ਰਹੇਗਾ, ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਰਹਿੰਦੀਆਂ। ਤਾਂ ਹੀ ਤਾਂ ਭਗਤ ਰਵਿਦਾਸ ਜੀ ਨੂੰ ਕਹਿਣਾ ਪਿਆ, ਜਬ ਹਮ ਹੋਤੇ ਤਬ ਤੂੰ ਨਾਹੀ। ਜਿੰਨਾ ਚਿਰ ਮੈਂ ਆ, ਖੁਦ ਵਾ, ਤਦ ਤੱਕ ਤੂੰ ਕਿੱਥੇ? ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਹੁਣ ਤੂੰ ਹੀ ਤੂੰ ਹੈ, ਹੁਣ ਮੇਰੇ ਮੈਂ ਤਾਂ ਹੈ ਹੀ ਨਹੀਂ। ਹੁਣ ਖੁਦਾ ਹੈ, ਖੁਦ ਨਹੀਂ ਆ। ਦੋਵਾਂ 'ਚ ਇੱਕ ਚੀਜ਼ ਰਹਿਣੀ ਹੈ, ਜਾਂ ਖੁਦ ਰਹਿ ਲਓ ਜਾਂ ਖੁਦਾ ਰਹਿ ਲੇ। ਤੇ ਸਾਹਿਬ ਜੀ ਕਹਿੰਦੇ ਖੁਦਾ ਹੀ ਹੈ, ਅਸੀਂ ਨਹੀਂ ਹੈਗੇ। ਹੁਣ ਕਦ ਹੁਣ ਕਦ ਮਿਲੀਏ ਪ੍ਰਿਅ ਤੁਧ ਭਗਵੰਤਾ। ਹੇ ਮਾਲਕ ਜੀ, ਮੈਂ ਤੇਰੇ ਵਿਛੋੜੇ ਵਿੱਚ ਬੜਾ ਵਹਿਬਲ ਹੋ ਗਿਆ, ਦੁਖੀ ਹੋ ਗਿਆ। ਹੁਣ ਮੈਨੂੰ ਤੂੰ ਕਦੋਂ ਮਿਲ ਸਕੇਗਾ? ਮੈਨੂੰ ਆਪਣੇ ਦਰਸ਼ਨ ਦਿਦਾਰੇ ਦੇ। ਮੋਹਿ ਰੈਣ ਨਾ ਵਿਹਾਵੇ, ਮੇਰੇ ਕੋਲੋਂ ਰਾਤ ਨਹੀਂ ਬਤੀਤ ਹੋ ਰਹੀ। ਮੋਹਿ ਮੇਰੀ ਰੈਣ ਜ਼ਿੰਦਗੀ ਰੂਪੀ ਰਾਤ ਨਾ ਵਿਹਾਵੇ, ਨਹੀਂ ਚੱਲ ਰਹੀ, ਨਿਕਲ ਨਹੀਂ ਰਹੀ। ਜਿੱਦਾਂ ਸੁੱਖ ਦੀ ਰਾਤ ਬੜੀ ਛੇਤੀ ਨਿਕਲਦੀ ਹੈ, ਦੁੱਖ ਦੀ ਰਾਤ ਬੜੀ ਲੰਬੀ ਪ੍ਰਤੀਤ ਹੁੰਦੀ ਹੈ। ਜੇ ਕਿ ਹੋਏ ਹੈ ਉਨੀ ਹੋਈ ਹੈ, ਜਿੰਨੀ ਸੁੱਖ ਵਾਲੀ ਸੀ ਉਨੀ ਦੁੱਖ ਵਾਲੀ ਰਾਤ ਹੈ। ਟਾਈਮ ਦਾ ਨਹੀਂ ਫਰਕ, ਪਰ ਸੋਚ ਦਾ ਫਰਕ ਪੈ ਗਿਆ। ਸੋਚ ਦਾ ਕਰਕੇ ਹੁਣ ਦੁਖੀ ਹੋਣ ਕਰਕੇ ਉਹ ਦੁੱਖ ਵਾਲੀ ਰਾਤ ਬੜੀ ਲੰਬੀ ਲੱਗਦੀ ਹੈ ਤੇ ਸੁੱਖ ਵਾਲੀ ਰਾਤ ਝੱਟ ਨਿਕਲ ਜਾਂਦੀ ਹੈ। ਸੁੱਖਾਂ ਵਾਲੇ ਦਿਨ ਬੜੀ ਛੇਤੀ ਬਤੀਤ ਹੁੰਦੇ ਨੇ ਤੇ ਦੁੱਖਾਂ ਵਾਲੇ ਦਿਨ ਇੱਕ ਇੱਕ ਦਿਨ ਸਾਲ ਵਰਗਾ ਲੱਗਦਾ ਹੈ। ਤੇ ਸਾਹਿਬ ਜੀ ਕਿਰਪਾ ਕਰ ਰਹੇ ਨੇ, ਮੋਹਿ ਰੈਣ ਨਾ ਵਿਹਾਵੇ, ਨੀਂਦ ਨ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਓ। ਕਹਿੰਦੇ ਮੈਨੂੰ ਸ਼ਾਂਤੀ ਨਹੀਂ ਮਿਲ ਰਹੀ ਜਿੰਨਾ ਚਿਰ ਤੇਰੇ ਦਰਸ਼ਨ ਨਹੀਂ ਹੋ ਜਾਂਦੇ।
ਜਿੰਨਾ ਚਿਰ ਤੇਰੇ ਰੋਮ ਮੇਰੀ ਜ਼ਿੰਦਗੀ 'ਚ ਨਹੀਂ ਆ ਜਾਂਦੀ, ਤਦ ਤੱਕ ਮੈਨੂੰ ਸ਼ਾਂਤੀ ਨਹੀਂ ਮਿਲਦੀ। ਹਉ ਘੋਲੀ ਜੀਉ ਘੋਲ ਕਮਾਈ, ਤਿਸ ਸੱਚੇ ਗੁਰ ਦਰਬਾਰੇ ਜੀਉ। ਰਹਾਉ। ਕਹਿੰਦੇ ਮੈਂ ਗੁਰੂ ਦੇ ਦਰਬਾਰ ਤੋਂ ਸਦਕੇ ਹਾਂ, ਕੁਰਬਾਨ ਹਾਂ, ਸਦਾ ਅਟਲ ਰਹਿਣ ਵਾਲਾ ਮਾਲਕ। ਭਾਗ ਹੁਆ ਗੁਰ ਸੰਤ ਮਿਲਾਇਆ। ਕਹਿੰਦੇ ਮੇਰੀ ਕਿਸਮਤ ਜਾਗ ਪਈ। ਜਦੋਂ ਮੇਰੀ ਕਿਸਮਤ ਜਾਗ ਪਈ, ਗੁਰੂ ਨੇ, ਸੰਤ ਦਾ ਅਰਥ ਹੈ ਸ਼ਾਂਤੀ, ਸ਼ਾਂਤੀ ਦੀ ਮੂਰਤੀ, ਪ੍ਰਭੂ ਪਰਮਾਤਮਾ, ਪ੍ਰੋਫੈਸਰ ਸਾਹਿਬ ਸਿੰਘ ਦੇ ਅਰਥਾਂ ਮੁਤਾਬਕ ਅਕਾਲ ਪੁਰਖ ਵਾਹਿਗੁਰੂ। ਜਦੋਂ ਮੇਰੀ ਕਿਸਮਤ ਜਾਗੀ, ਮੈਨੂੰ ਗੁਰੂ ਨੇ ਸਤ ਸੰਗਤ ਨਸੀਬ ਕਰਵਾ ਦਿੱਤੀ, ਗੁਰਮੁਖਾਂ ਦੀ ਸੰਗਤ ਵਿੱਚ ਬਹਿਣਾ ਨਸੀਬ ਹੋ ਗਿਆ। ਕਹਿੰਦੇ ਉਸ ਸਮੇਂ ਮੇਰੇ ਅੰਦਰ ਸ਼ਾਂਤੀ ਆ ਗਈ, ਮੇਰੇ ਭਾਗ ਜਾਗ ਪਏ। ਗੁਰੂ ਨੇ ਮੈਨੂੰ ਸ਼ਾਂਤੀ ਦਾ ਸੋਮਾ ਪਰਮਾਤਮਾ ਮਿਲਾ ਦਿੱਤਾ। ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਕਹਿੰਦੇ ਹੁਣ ਅਬਿਨਾਸੀ ਪ੍ਰਭੂ ਹਿਰਦੇ 'ਚ ਹੀ ਮਿਲ ਗਿਆ, ਬਾਹਰ ਲੱਭਣ ਦੀ ਲੋੜ ਨਹੀਂ ਪਈ। ਗੁਰੂ ਨੇ ਅੰਦਰ ਹੀ ਦਿਖਾ ਦਿੱਤਾ ਕਿ ਪਿਆਰਿਆ ਕਿਤੇ ਹੋਰ ਨਾ ਜਾ, ਆਪਣੇ ਅੰਦਰ ਝਾਤੀ ਮਾਰ। ਬਾਹਰ ਬੜਾ ਸਮਾਂ ਲੱਭ ਲਿਆ, ਬਾਹਰ ਭਾਲੇ ਸੋ ਭਰਮ ਭੁਲਾਈ। ਬਾਹਰ ਤੇ ਭਰ ਭਰਮ ਹੀ ਭਰਮ ਹੈ, ਅੰਦਰ ਹੈ ਬੈਠਾ। ਸੇਵ ਕਰੀ ਪਲ ਚੱਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਕਹਿੰਦੇ ਹੇ ਦਾਸ ਨਾਨਕ, ਆਖ ਹੇ ਪ੍ਰਭੂ ਮਿਹਰ ਕਰ, ਮੈਂ ਤੇਰੇ ਦਾਸਾਂ ਦੀ ਨਿਤ ਸੇਵਾ ਕਰਦਾ ਰਹਾਂ, ਤੇਰੇ ਦਾਸਾਂ ਤੋਂ ਮੈਂ ਕੁਰਬਾਨ ਜਾਵਾਂ, ਇੱਕ ਇੱਕ ਪਲ ਭਰ ਵੀ ਉਹਨਾਂ ਤੋਂ ਵਿਛੜਾ ਨਾ, ਇੱਕ ਚੱਸਾ ਭਰ ਵੀ ਨਾ ਵਿਛੋੜਾ ਹੋਵੇ, ਥੋੜੇ ਤੋਂ ਥੋੜਾ ਸਮਾਂ ਵੀ ਮੇਰਾ ਵਿਛੋੜਾ ਨਾ ਹੋਵੇ, ਐਸੀ ਮੇਰੇ ਤੇ ਕਿਰਪਾ ਕਰ, ਐਸੀ ਰਹਿਮਤ ਕਰ। ਹਉ ਘੋਲੀ ਜੀਉ ਘੋਲ ਘੁਮਾਈ, ਜਨ ਨਾਨਕ ਦਾਸ ਤੁਮਾਰੇ ਜੀਓ। ਕਹਿੰਦੇ ਹੇ ਮਾਲਕ ਜੀ ਕਿਰਪਾ ਕਰ, ਮੈਂ ਦਾਸ ਨਾਨਕ ਤੇਰੇ ਦਾਸਾਂ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਮੇਰੇ ਤੇ ਰਹਿਮਤ ਕਰ ਦੇ ਤੇ ਆਪਣੇ ਚਰਨਾਂ ਦੀ ਚਰਨ ਧੂੜ ਬਖਸ਼ਿਸ਼ ਕਰ ਦੇ। ਇਹ ਖਿੱਚ ਹੈ, ਇਹ ਇੱਕ ਤਾਂਘ ਹੈ ਜੋ ਸਤਿਗੁਰਾਂ ਨੇ ਚਾਰ ਬੰਦਾਂ ਦੇ ਵਿੱਚ ਹਰ ਬੰਦ ਦੇ ਨਾਲ ਰਹਾਉ ਵਾਲਾ ਸ਼ਬਦ ਦੇ ਕੇ ਠਹਿਰੋ, ਸਮਝੋ, ਵਿਚਾਰ ਕਰੋ, ਫਿਰ ਅੱਗੇ ਚੱਲੋ ਦੀ ਅਵਸਥਾ ਸਮਝਾਈ ਹੈ। ਹਰ ਇੱਕ ਬੰਦ ਦੇ ਅਰਥ ਪਾਤਸ਼ਾਹ ਜੀ ਨੇ ਬੜੇ ਕਮਾਲ ਦੇ ਨਾਲ ਸਾਡੀ ਜ਼ਿੰਦਗੀ 'ਚ ਵਸਾਉਣ ਦਾ ਉਪਰਾਲਾ ਕੀਤਾ ਹੈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈ, ਬਿਲੰਬ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੇ ਸ਼ਾਂਤ ਨ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਇਹ ਐਸੀ ਅਵਸਥਾ ਸਾਡੇ ਜੀਵਨ 'ਚ ਆ ਜਾਵੇ ਕਿ ਅਸੀਂ ਵੀ ਅਰਦਾਸ ਕਰੀਏ, ਸਤਿਗੁਰੂ ਜੀ ਸਾਡੇ ਹਿਰਦੇ 'ਚ ਆ ਕੇ ਵਸ ਜਾਓ, ਤੁਹਾਡੇ ਤੋਂ ਬਗੈਰ ਸਾਡਾ ਕੋਈ ਪਾਰ ਉਤਾਰਾ ਨਹੀਂ ਕਰ ਸਕਦਾ। ਸੋ ਮਾਲਕ ਜੀ ਰਹਿਮਤ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।